ਜਪਜੀ ਸਾਹਿਬ ਦਾ ਤੁਸੀਂ ਰੋਜ਼ ਪਾਠ ਕਰਦੇ ਹੋ ਤੇ ਚਾਰ ਪੌੜੀਆਂ ਸੁਣਨ ਦੇ ਨਾਲ ਸੰਬੰਧਿਤ ਆ ਜੀ, ਤੇ ਚਾਰ ਹੀ ਪੌੜੀਆਂ ਮੰਨਣ ਦੇ ਨਾਲ ਸੰਬੰਧਿਤ ਆ। ਹਾਂਜੀ, ਸੁਣਿਆ ਦੇ ਨਾਲ ਤੇ ਮੰਨੇ ਦੇ ਨਾਲ ਸੰਬੰਧਿਤ ਹੈ। ਇਸ ਤੋਂ ਭਾਵ ਇਹ ਹੈ ਵੀ ਸੁਣਨਾ ਬੜਾ ਜ਼ਰੂਰੀ ਹੈ। ਜਦ ਤੱਕ ਅਸੀਂ ਸ਼ਬਦ ਨੂੰ ਸੁਣਾਂਗੇ ਨਹੀਂ, ਸਾਡੇ ਵਿੱਚ ਗਿਆਨ ਨਹੀਂ ਆਵੇਗਾ। ਮਨੁੱਖ ਦੇ ਜੀਵਨ ਵਿੱਚ ਸਹਿਜ ਵੀ ਉਦਣ ਆਉਂਦਾ ਹੈ, ਪਾਤਸ਼ਾਹ ਕਹਿੰਦੇ ਜਿੱਦਣ ਉਹ ਗੁਰੂ ਦੇ ਸ਼ਬਦ ਨੂੰ ਸੁਣਨ ਲੱਗ ਜਾਂਦਾ ਹੈ। ਅਕਸਰ ਸਾਡੇ ਜੀਵਨ ਦੇ ਵਿੱਚ ਇੱਕ ਸਵਾਲ ਹੁੰਦਾ ਹੈ ਵੀ ਮੇਰਾ ਮਨ ਨਹੀਂ ਟਿਕਦਾ। ਅਕਸਰ ਲੋਕ ਇਹ ਸਵਾਲ ਕਰਦੇ ਆ ਜੀ ਮੇਰਾ ਮਨ ਨਹੀਂ ਟਿਕਦਾ, ਮੇਰੇ ਮਨ ਵਿੱਚ ਸਹਿਜ ਨਹੀਂ, ਜਾਂ ਕਈ ਵਾਰੀ ਸਵਾਲ ਕਰਦੇ ਨੇ ਮੇਰਾ ਮਨ ਨਹੀਂ ਲੱਗਦਾ, ਬਾਣੀ ਪੜ੍ਹਦੇ ਆ ਮੇਰਾ ਮਨ ਨਹੀਂ ਲੱਗਦਾ, ਸਿਮਰਨ ਕਰਦੇ ਆ ਮੇਰਾ ਮਨ ਨਹੀਂ ਲੱਗਦਾ। ਪਾਤਸ਼ਾਹ ਕਹਿੰਦੇ ਇਸ ਸਵਾਲ ਦਾ ਜਵਾਬ ਪਤਾ ਕੀ ਹੈ? ਕਿਉਂਕਿ ਤੂੰ ਸਿਮਰਨ ਕਰ ਰਿਹਾ ਰਸਨਾ ਦੇ ਨਾਲ, ਤੂੰ ਬਾਣੀ ਪੜ੍ਹ ਰਿਹਾ ਹੈ, ਪਰ ਸੱਚ ਕਰਕੇ ਜਾਣੀ ਤੂੰ ਕੰਨਾਂ ਦੇ ਨਾਲ ਸੁਣਦਾ ਨਹੀਂ। ਕਈ ਵਾਰੀ ਦੋ ਘੰਟੇ ਆਪਾਂ ਬਾਣੀ ਪੜ੍ਹਦੇ ਆ, ਪਾਠੀ ਸਿੰਘ ਪਾਠ ਕਰ ਰਿਹਾ ਹੈ, ਪਰ ਮਾਫ ਕਰਿਓ ਦੋ ਘੰਟੇ ਕੇਵਲ ਪੜ੍ਹਿਆ ਗਿਆ, ਕੰਨਾਂ ਦੇ ਨਾਲ ਸੁਣਿਆ ਨਹੀਂ ਗਿਆ। ਬਹੁਤ ਔਖਾ ਹੈ ਸੁਣਨਾ। ਗੱਲ ਪਤਾ ਕਿਹੜੀ ਅਸੀਂ ਸੁਣਦੇ ਆ? ਜਿਹੜੀ ਸਾਡੇ ਕੰਮ ਦੀ ਹੋਵੇ, ਜਿਹੜੀ ਸਾਡੀ ਜ਼ਰੂਰਤ ਦੀ ਗੱਲ ਹੋਵੇ, ਉਹ ਅਸੀਂ ਲਾਗੇ ਜਾ ਕੇ ਵੀ ਸੁਣ ਲੈਂਦੇ ਕੰਨ ਅੱਗੇ ਨੂੰ ਕਰਕੇ, ਤੇ ਦੂਸਰੀਆਂ ਗੱਲਾਂ ਅਸੀਂ ਨਹੀਂ ਸੁਣਦੇ, ਮੈਨੂੰ ਮਾਫ ਕਰਿਓ। ਤੇ ਜੇ ਕਿਤੇ ਲੋਕ ਸੁਣਦੇ ਹੁੰਦੇ ਤੇ ਹਰ ਗੁਰਦੁਆਰੇ 'ਚ ਨਿਤਨੇਮ ਹੋ ਰਿਹਾ, ਸਵੇਰੇ ਵੀ ਸਪੀਕਰ ਲੱਗਦਾ ਹੈ, ਸ਼ਾਮ ਨੂੰ ਰਹਿਰਾਸ ਹੁੰਦੀ ਹੈ, ਸੋਹਲੇ ਦਾ ਪਾਠ ਹੁੰਦਾ ਹੈ, ਕੌਣ ਸੁਣਦਾ ਹੈ ਜੀ ਬਾਣੀ? ਇੱਕ ਇੱਕ ਪਿੰਡ ਦੇ ਵਿੱਚ ਪੰਜ ਪੰਜ ਦਸ ਦਸ ਪੰਦਰਾਂ ਪੰਦਰਾਂ ਗੁਰਦੁਆਰੇ ਬਣੇ ਹੋਏ ਆ, ਬਾਣੀ ਕੌਣ ਸੁਣਦਾ ਹੈ? ਸੁਣਿਆ ਹੀ ਨਹੀਂ ਜਾਂਦਾ। ਯਾਦ ਰੱਖਿਓ, ਬਾਣੀ ਕਦੀ ਕਦੀ ਸੁਣਦੀ ਹੈ, ਕਿਸੇ ਕਿਸੇ ਨੂੰ ਸੁਣਦੀ ਹੈ। ਸੁਣਦੀ ਪਤਾ ਕਦੋਂ ਹੈ? ਆ ਸੁਣੇ ਦੀਆਂ ਪੌੜੀਆਂ ਤੋਂ ਪਹਿਲਾਂ ਵਾਲੀ ਜਿਹੜੀ ਪੌੜੀ ਆ ਨਾ ਜੀ, ਉਹਨੂੰ ਕਿਤੇ ਧਿਆਨ ਦੇ ਨਾਲ ਪੜ੍ਹਿਓ। ਮਹਾਰਾਜ ਕਹਿੰਦੇ ਜੇ ਜੁਗ ਚਾਰੇ ਆਰਜਾ ਹੋਰ ਦਸੂਣੀ। ਇੱਕ ਇੱਕ ਪੌੜੀ, ਇੱਕ ਇੱਕ ਡੰਡਾ ਸਾਨੂੰ ਸੱਚਖੰਡ ਵੱਲ ਲੈ ਕੇ ਜਾ ਰਿਹਾ ਜਪਜੀ ਸਾਹਿਬ ਦਾ। ਅਸੀਂ ਇੱਕ ਇੱਕ ਪੌੜੀ ਨੂੰ ਧਿਆਨ ਨਾਲ ਪੜ੍ਹ ਕੇ ਫਿਰ ਅਗਲੀ ਪੌੜੀ ਤੇ ਅਗਲੇ ਸਟੈਪ ਤੇ ਜਾਣਾ, ਫਿਰ ਉਸ ਤੋਂ ਅੱਗੇ ਜਾਣਾ, ਤੇ ਇਸ ਤਰ੍ਹਾਂ ਕਿਵ ਸਚਿਆਰਾ ਤੋਂ ਲੈ ਕੇ ਸੱਚਖੰਡ ਵਸੈ ਨਿਰੰਕਾਰ। ਜਪਜੀ ਸਾਹਿਬ ਨੇ ਸਾਨੂੰ ਸੱਚਖੰਡ ਦੇ ਵਿੱਚ ਪਹੁੰਚਾ ਦੇਣਾ ਹੈ। ਇੱਥੇ ਮਰਨ ਤੋਂ ਬਾਅਦ ਸੱਚਖੰਡ ਦੀ ਗੱਲ ਨਹੀਂ, ਪਾਤਸ਼ਾਹ ਕਹਿੰਦੇ ਤੈਨੂੰ ਜਿਉਂਦੇ ਨੂੰ ਉਸ ਘਰ ਦੇ ਵਿੱਚ ਪਹੁੰਚਾ ਦੇਣਾ ਹੈ ਜੇ ਤੂੰ ਗੁਰੂ ਦੇ ਸ਼ਬਦ ਦੀ ਸਹੀ ਤਰੀਕੇ ਨਾਲ ਵਿਚਾਰ ਕਰਕੇ ਚੱਲੇਗਾ। ਜੇ ਤੂੰ ਵਿਚਾਰਦਾ ਹੀ ਨਹੀਂ ਤੇ ਪਹੁੰਚੇਗਾ ਕਿੱਦਾਂ? ਮੈਨੂੰ ਮਾਫ ਕਰਿਓ, ਕੇਵਲ ਪੜ੍ਹਨ ਦੇ ਨਾਲ ਕਦੀ ਪਹੁੰਚਿਆ ਨਹੀਂ ਜਾਂਦਾ। ਬੋਰਡ ਤੇ ਲਿਖਿਆ ਹੋਵੇ ਵੀ ਇਹ ਰਸਤਾ ਗੁਰਦੁਆਰਾ ਬੇਰ ਸਾਹਿਬ ਨੂੰ ਜਾਂਦਾ ਹੈ, ਆਪਾਂ ਸੌ ਸਾਲ ਉੱਥੇ ਖੜ ਕੇ ਪੜ੍ਹੀ ਜਾਈਏ, ਪਿਆਰਿਓ ਕਦੀ ਪਹੁੰਚ ਨਹੀਂ ਸਕਦੇ ਜਦ ਤੱਕ ਚੱਲਾਂਗੇ ਨਹੀਂ। ਪੜ੍ਹਨ ਦੇ ਨਾਲ ਕਦੀ ਬੰਦਾ ਪਹੁੰਚ ਨਹੀਂ ਸਕਦਾ। ਪੜ੍ਹ ਕੇ ਸਾਨੂੰ ਮੰਨਣਾ ਪੈਂਦਾ, ਮੰਨ ਕੇ ਫਿਰ ਚੱਲਣਾ ਪੈਂਦਾ, ਅਮਲ ਕਰਨਾ ਪੈਂਦਾ। ਇਸੇ ਤਰ੍ਹਾਂ ਮੇਰੇ ਸਾਹਿਬ ਨੇ ਸਾਨੂੰ ਬਾਰ-ਬਾਰ ਆਖਿਆ ਭਾਈ ਅਮਲ ਕਰੋ।
ਹੁਣ ਕਹਿੰਦੇ ਜਿਹੜੀ ਇਹ ਪੌੜੀ ਹੈ, ਇਸ ਪੌੜੀ ਦੇ ਵਿੱਚ ਜਿਹੜੀ ਗੱਲ ਆਈ ਹੈ, ਮਹਾਰਾਜ ਕਹਿੰਦੇ ਜੇ ਜੁਗ ਚਾਰੇ ਆਰਜਾ, ਜੇ ਚਾਰ ਜੁਗਾਂ ਜਿੰਨੀ ਵੀ ਤੇਰੀ ਉਮਰ ਹੋ ਜਾਵੇ, ਹੋਰ ਦਸੂਣੀ ਹੋਏ, ਜੇ ਇਸ ਤੋਂ ਵੀ ਜ਼ਿਆਦਾ ਦਸ ਗੁਣਾ ਜ਼ਿਆਦਾ ਹੋ ਜਾਵੇ, ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਐ, ਨਾਲ ਚੱਲੇ ਸਭ ਕੋਏ। ਕਹਿੰਦੇ ਨੌ ਖੰਡਾਂ ਦੇ ਵਿੱਚ ਲੋਕ ਤੈਨੂੰ ਜਾਣਦੇ ਹੋਣ, ਇੱਥੇ ਫੋਲੋਵਰ, ਇੱਥੇ ਵਿਊ ਚਾਰ ਵੱਧ ਆ ਜਾਣ ਨਾ, ਬੰਦਾ ਕਹਿੰਦਾ ਵੀ ਮੈਨੂੰ ਤੇ ਲੋਕ ਬੜੇ ਸੁਣਨ ਲੱਗ ਗਏ। ਮਹਾਰਾਜ ਕਹਿੰਦੇ ਇਹ ਤੇ ਗੱਲ ਹੀ ਕੁਝ ਨਹੀਂ, ਇਹ ਤੇ ਚਾਰ ਦਿਨ ਦੀ ਖੇਡ ਦੇ ਮਗਰ ਤੂੰ ਪਿਆ। ਕਹਿੰਦੇ ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਚਾਰ ਜੁਗਾਂ ਜਿੰਨੀ ਤੇਰੀ ਉਮਰ ਹੋਵੇ, ਇੱਥੇ ਤੇ ਸੱਠਾਂ ਸਾਲਾਂ ਦੀ, ਅੱਸੀਆਂ ਸਾਲਾਂ ਦੀ ਉਮਰ ਹੈ, ਬੰਦਾ ਹੰਕਾਰ ਕਰਕੇ ਬਹਿ ਜਾਂਦਾ, ਮੇਰੀ ਤਾਂ ਉਮਰ ਬਹੁਤ ਹੈ, ਮੈਂ ਥੋੜੀ ਮਰਨਾ ਹੈ। ਕਹਿੰਦਾ ਦੁਨੀਆ ਨੇ ਮਰ ਜਾਣਾ, ਮੈਂ ਨਹੀਂ ਮਰਨਾ। ਜੋ ਉਪਜਿਓ ਸੋ ਬਿਨਸ ਹੈ। ਪਾਤਸ਼ਾਹ ਕਹਿੰਦੇ ਜਿਹੜਾ ਪੈਦਾ ਹੋਇਆ ਉਹਨੇ ਢਿੱਠਣਾ ਜ਼ਰੂਰ ਹੈ। ਹੁਣ ਸਤਿਗੁਰੂ ਕੀ ਸਮਝਾ ਰਹੇ ਨੇ, ਕਹਿੰਦੇ ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਐ, ਨਾਲ ਚੱਲੈ ਸਭ ਕੋਏ। ਕਹਿੰਦੇ ਤੇਰੇ ਨਾਲ ਜਾਣ ਵਾਲੇ ਬਹੁਤ ਸਾਰੇ ਲੋਕ ਹੋਣ, ਤੇਰੀ ਜੈ ਜੈਕਾਰ ਕਰਨ ਵਾਲੇ, ਬੱਲੇ ਬੱਲੇ ਕਰਨ ਵਾਲੇ, ਮਗਰ ਚਮਚੇ ਬੜੇ ਹੁੰਦੇ ਆ ਨਾ ਜੀ, ਬੜੇ ਤਰ੍ਹਾਂ ਦੇ ਲੋਕ ਤੇਰੇ ਮਗਰ ਹੋਣ, ਸਾਰੇ ਲੋਕ ਸਾਰੇ ਯੁੱਗਾਂ ਦੇ ਵਿੱਚ ਤੈਨੂੰ ਜਾਣਨ ਵਾਲੇ ਲੋਕ ਬੈਠੇ ਹੋਣ, ਨਵਾਂ ਖੰਡਾਂ ਵਿੱਚ, ਨੌ ਖੰਡਾਂ ਦੇ ਵਿੱਚ ਲੋਕ ਤੈਨੂੰ ਜਾਣਦੇ ਹੋਣ, ਨਵਾਂ ਖੰਡਾਂ ਵਿੱਚ ਜਾਣੀਐ, ਨਾਲ ਚੱਲੈ ਸਭ ਕੋਏ, ਚੰਗਾ ਨਾਉ ਰਖਾਏ ਕੈ। ਅੱਜ ਬੰਦਾ ਨਾਂ ਹੀ ਚਾਹੁੰਦਾ ਨਾ ਜੀ ਮੇਰਾ ਨਾਂ ਉੱਚਾ ਹੋਵੇ, ਆਪਣਾ ਨਾਂ ਬਣਾਉਣ ਦੀ ਖਾਤਰ ਬੰਦਾ ਰਾਤ ਦਿਨ ਲੱਗਾ ਹੋਇਆ ਵੀ ਮੇਰਾ ਨਾਂ ਹੋ ਜਾਵੇ। ਗੁਰੂ ਤੇ ਕਹਿੰਦਾ ਵੀ ਪ੍ਰਮਾਤਮਾ ਦਾ ਨਾਮ ਜਪੋ, ਬੰਦਾ ਕਹਿੰਦਾ ਮੇਰਾ ਨਾਂ ਹੋਵੇ। ਨਵਾਂ ਖੰਡਾਂ ਵਿੱਚ ਜਾਣੀਐ, ਨਾਲ ਚੱਲੈ ਸਭ ਕੋਏ, ਚੰਗਾ ਨਾਉ ਰਖਾਏ ਕੈ। ਕਹਿੰਦੇ ਚੰਗਾ ਨਾਂ ਰਖਾ ਕੇ ਤੂੰ ਜੱਸ ਖੱਟਦਾ ਪਿਆ ਲੋਕਾਂ ਦੇ ਕੋਲੋਂ ਵੀ ਬੱਲੇ ਬੱਲੇ, ਇਹਦੇ ਵਰਗਾ ਤੇ ਵਿਦਵਾਨ ਹੀ ਕੋਈ ਨਹੀਂ, ਇਹਦੇ ਵਰਗਾ ਤੇ ਲੀਡਰ ਹੀ ਕੋਈ ਨਹੀਂ, ਇਹਦੇ ਵਰਗਾ ਤੇ ਬਾਬਾ ਹੀ ਕੋਈ ਨਹੀਂ। ਨਵਾਂ ਖੰਡਾਂ ਵਿੱਚ ਜਾਣੀਐ, ਨਾਲ ਚੱਲੈ ਸਭ ਕੋਏ। ਮਹਾਰਾਜ ਕਹਿੰਦੇ ਜੇ ਇੰਨਾ ਕੁਝ ਵੀ ਹੋਵੇ ਨਾ, ਚੰਗਾ ਨਾਉ ਰਖਾਏ ਕੈ, ਜਸ ਕੀਰਤ ਜਗ ਲੇ, ਜੇ ਤਿਸ ਨਦਰ ਨਾ ਆਵਈ ਤਾਂ ਵਾਤ ਨਾ ਪੁੱਛੈ ਕੇ। ਕਹਿੰਦੇ ਜੇ ਉਹਦੀ ਨਜ਼ਰ ਦੇ ਵਿੱਚ ਨਹੀਂ ਨਾ ਆਇਆ, ਜੇ ਪਰਮਾਤਮਾ ਦੀ ਕਿਰਪਾ ਦਾ ਪਾਤਰ ਨਹੀਂ ਬਣਿਆ, ਤੇ ਮਹਾਰਾਜ ਕਹਿੰਦੇ ਤੇਰੀ ਕਿਸੇ ਨੇ ਬਾਤ ਨਹੀਂ ਪੁੱਛਣੀ। ਕਿਰਪਾ ਕਟਾਖ ਅਵਲੋਕਨ ਕੀਨੋ ਦਾਸ ਕਾ ਦੂਖ ਬਿਦਾਰਿਓ। ਉਹ ਪਰਮਾਤਮਾ ਦੀ ਕਿਰਪਾ ਤੋਂ ਬਿਨਾਂ ਪਿਆਰਿਓ ਕਦੀ ਜੀਵਨ ਦੇ ਦੁੱਖ, ਕਦੀ ਜੀਵਨ ਦੇ ਮਸਲੇ ਹੱਲ ਨਹੀਂ ਹੋ ਸਕਦੇ। ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਐ, ਨਾਲ ਚੱਲੈ ਸਭ ਕੋਏ, ਚੰਗਾ ਨਾਉ ਰਖਾਏ ਕੈ, ਜਸ ਕੀਰਤ ਜਗ ਲੇ, ਜੇ ਤਿਸ ਨਦਰ ਨਾ ਆਵਈ ਤਾਂ ਵਾਤ ਨਾ ਪੁੱਛੈ ਕੇ। ਕੀਟਾ ਅੰਦਰ ਕੀਟ ਕਰ ਦੋਸੀ ਦੋਸ ਧਰੇ। ਕਹਿੰਦੇ ਉਹਨੇ ਤੈਨੂੰ ਕੀੜਿਆਂ ਦੇ ਵਿੱਚ ਕੀੜਾ ਬਣਾ ਕੇ ਉਹ ਦੋਸ਼ ਮੜ੍ਹ ਦੇਣਾ। ਉਹ ਦੋਸ਼ ਪਤਾ ਕੀ ਹੈ? ਤੂੰ ਪਰਮੇਸ਼ਰ ਦੇ ਕਹਿੰਦੇ ਨਾਮ ਨੂੰ ਭੁੱਲ ਗਿਆ, ਤੂੰ ਪਰਮਾਤਮਾ ਦੀ ਬੰਦਗੀ ਕਰਨੀ ਛੱਡ ਦਿੱਤੀ ਹੈ, ਪਰਮਾਤਮਾ ਦੇ ਨਾਮ ਤੋਂ ਟੁੱਟ ਗਿਆ। ਤੇ ਜਿੱਦਣ ਪਿਆਰਿਓ ਇਹ ਪੌੜੀ ਮਨ ਦੇ ਵਿੱਚ ਵਸਦੀ ਆ ਨਾ, ਬੰਦਾ ਇਹ ਅਹਿਸਾਸ ਨੂੰ ਆਪਣੇ ਅੰਦਰ ਲੈ ਕੇ ਆਉਂਦਾ, ਮਨਾ ਤੂੰ ਤੇ ਐਵੇਂ ਤੀਰਥਾਂ ਤੇ ਤੁਰਿਆ ਫਿਰਦਾ ਰਿਹਾ, ਤੂੰ ਤੇ ਐਵੇਂ ਵੱਡੀ ਆਰਜਾ ਭੋਗਣ ਵਾਸਤੇ ਤੁਰਿਆ ਫਿਰਦਾ ਰਿਹਾ ਵੀ ਮੇਰੀ ਉਮਰ ਵੱਧ ਜਾਵੇਗੀ, ਮੈਂ ਤੀਰਥਾਂ ਤੇ ਇਸ਼ਨਾਨ ਕਰਾਂਗਾ, ਮੈਂ ਧਰਮੀ ਬਣ ਜਾਵਾਂਗਾ। ਪਾਤਸ਼ਾਹ ਕਹਿੰਦੇ ਜਿੱਦਣ ਇਹ ਅਹਿਸਾਸ ਹੁੰਦਾ ਨਾ ਜੀ, ਉਸ ਤੋਂ ਅੱਗੇ ਫਿਰ ਸੁਣਿਆ ਦੀ ਗੱਲ ਸ਼ੁਰੂ ਹੁੰਦੀ ਹੈ। ਚਾਰ ਪੌੜੀਆਂ ਸੁਣਨ ਦੇ ਨਾਲ ਸੰਬੰਧਿਤ ਨੇ, ਫੇਰ ਬਾਣੀ ਸੁਣਦੀ ਹੈ। ਤੇ ਜੇ ਅੰਦਰ ਹੰਕਾਰ ਹੋਵੇ, ਜੇ ਰੰਚਕ ਮਾਤਰ ਵੀ ਮੈਂ ਦੀ ਭਾਵਨਾ ਹੋਵੇ ਵੀ ਮੈਂ ਤੀਰਥਾਂ ਤੇ ਜਾਣਾ, ਮੈਂ ਦਾਨ ਪੁੰਨ ਕਰਦਾ, ਮੈਂ ਸੇਵਾ ਕਰਦਾ, ਇਹ ਸਾਰਾ ਕੁਝ ਮੈਂ ਹੀ ਕਰ ਰਿਹਾ, ਪਾਤਸ਼ਾਹ ਕਹਿੰਦੇ ਫਿਰ ਬਾਣੀ ਨਹੀਂ ਸੁਣਦੀ, ਕਿਉਂਕਿ ਅੰਦਰ ਜਿਹੜੀ ਹੰਕਾਰ ਦੀ ਹਵਾ ਆ ਨਾ ਜੀ, ਉਹ ਸ਼ਬਦ ਨੂੰ ਅੰਦਰ ਨਹੀਂ ਜਾਣ ਦਿੰਦੀ। ਗੁਰੂ ਦਾ ਸ਼ਬਦ ਕਦੋਂ ਵਸਦਾ ਹੈ, ਗੁਰੂ ਦੀ ਬਾਣੀ ਕਦੋਂ ਸੁਣਦੀ ਹੈ? ਜਿੱਦਣ ਅੰਦਰ ਸਵਾਲ ਪੈਦਾ ਹੁੰਦਾ ਹੈ, ਜਿੱਦਣ ਅੰਦਰ ਗੁਰੂ ਦੀ ਬਾਣੀ ਸੱਚਮੁੱਚ ਸਾਨੂੰ ਅਹਿਸਾਸ ਕਰਾਉਂਦੀ ਹੈ ਵੀ ਮੈਂ ਟੁੱਟਿਆ ਹੋਇਆ ਹਾਂ। ਹੁਣ ਬਾਰਾਂ ਮਾਹਾਂ ਦਾ ਪਾਠ ਕਰਦੇ ਆ ਤੇ ਸਭ ਤੋਂ ਪਹਿਲਾਂ ਇਹ ਅਹਿਸਾਸ ਹੀ ਪੈਦਾ ਹੁੰਦਾ ਨਾ ਜੀ, ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਜੇ ਅਹਿਸਾਸ ਪੈਦਾ ਹੋਇਆ ਫੇਰ ਹੀ ਚੇਤ ਗੋਬਿੰਦ ਅਰਾਧੀਐ ਹੋਵੇ ਆਨੰਦ ਘਣਾ, ਫੇਰ ਹੀ ਮਿਲਣ ਵਾਲੇ ਪਾਸੇ ਵਧਾਂਗੇ, ਫੇਰ ਹੀ ਉਹਦਾ ਨਾਮ ਜਪਦੇ ਆ ਨਾ ਜੀ। ਹੁਣ ਬੰਦੇ ਦੇ ਅੰਦਰ ਅਹਿਸਾਸ ਪੈਦਾ ਹੋਵੇ, ਮਨਾ ਤੂੰ ਵਿਛੜਿਆ ਹੋਇਆ ਹੈ, ਤੂੰ ਸੱਚਮੁੱਚ ਨਿਗੁਰਾ ਹੈ, ਤੂੰ ਸੱਚਮੁੱਚ ਟੁੱਟਿਆ ਹੈ, ਤੂੰ ਵੀਹ ਇੱਕੀ ਸਾਲ ਤੀਰਥਾਂ ਤੇ ਜਾ ਕੇ ਵੀ ਕੁਝ ਖੱਟਿਆ ਨਹੀਂ। ਕਹਿੰਦੇ ਅੱਜ ਬੀਬੀ ਅਮਰੋ ਦੀ ਪੜ੍ਹੀ ਹੋਈ ਬਾਣੀ ਏਦਾਂ ਹਿਰਦੇ ਨੂੰ ਠੰਡ ਪਾਉਂਦੀ ਹੈ ਜਿਵੇਂ ਕਿਸੇ ਨੇ ਜ਼ਖਮ ਦੇ ਉੱਤੇ ਮਲਮ ਲਾ ਦਿੱਤੀ ਹੋਵੇ। ਅੱਜ ਉਹ ਗੁਰੂ ਦੀ ਜਿਹੜੀ ਗੱਲ ਸੀ ਨਾ ਜੀ, ਮੇਰਾ ਬੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ ਕਾਟੈ ਜਮ ਕੀ ਫੰਦਾ।